ਆਪ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ। ਮੈਂ ਤੁਹਾਡਾ ਸਾਰਿਆਂ ਦਾ ਡਾਕਟਰ ਅਮਿਤ ਸੰਦਲ ਅੱਜ ਇੱਕ ਬਹੁਤ ਜ਼ਰੂਰੀ ਸੁਨੇਹਾ ਤੇ ਵਿਸ਼ਾ ਲੈ ਕੇ ਤੁਹਾਡੇ ਚ ਰੂਬਰੂ ਹੋ ਰਿਹਾ ਹਾਂ। ਜਿੱਦਾਂ ਆਪਾਂ ਨੂੰ ਪਤਾ, 28 ਸਤੰਬਰ ਸਾਡੇ ਪੰਜਾਬ ਦੇ ਕਿਆ ਦੇਸ਼ ਦੁਨੀਆ ਦੇ ਸਰਮੌਰ ਆਜ਼ਾਦੀ ਘੁਲਾਟੀਏ ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਨੇ ਭਰੀ ਜਵਾਨੀ ਦੇ ਵਿੱਚ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ, ਉਹਨਾਂ ਦਾ ਜਨਮ ਦਿਵਸ ਆ ਰਿਹਾ ਹੈ। ਤਾਂ ਮੈਂ ਆਪਣੇ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਦਾ ਹਾਂ ਕਿ ਭਗਤ ਸਿੰਘ ਦੀ ਸੋਚ ਨੂੰ ਰੱਖਦੇ ਹੋਏ, ਭਗਤ ਸਿੰਘ ਦੇ ਵਿਚਾਰਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਆਪਾਂ 28 ਸਤੰਬਰ ਨੂੰ ਜਿੰਨੇ ਵੀ ਮੇਰੇ ਸਤਿਕਾਰਯੋਗ ਸਾਥੀ ਨੇ, ਸਾਰੇ ਕੋਈ ਨਾ ਕੋਈ ਐਸਾ ਉਪਰਾਲਾ ਕਰੋ ਕਿ ਸਮਾਜ ਦੀ ਇੱਕ ਚੰਗੀ ਸੇਧ ਦੇਣ ਲਈ, ਇੱਕ ਚੰਗਾ ਸੁਨੇਹਾ ਦੇਣ ਲਈ ਆਪਾਂ ਕਾਰਜ ਕਰੀਏ, ਜਿਹਦੇ ਵਿੱਚ ਖੂਨਦਾਨ ਕੈਂਪ ਹੋ ਗਿਆ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਰੁੱਖ ਲਗਾਣੇ ਹੋ ਗਏ, ਸਕੂਲ ਕਾਲਜ ਦੇ ਬੱਚਿਆਂ ਨੂੰ ਉਹਨਾਂ ਦੀ ਵਿਚਾਰਧਾਰਾ ਦੇ ਜਾਣੂ ਕਰਵਾਉਣ ਲਈ ਬਹੁਤ ਸਾਰੇ ਐਸੇ ਵਿਸ਼ੇ ਨੇ ਜਿਹਨੂੰ ਆਪਾਂ ਲੈ ਕੇ ਭਗਤ ਸਿੰਘ ਦੀ ਸੋਚ ਹੈ ਜਿਹੜੀ, ਉਹ ਆਪਾਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਦੱਸੀਏ। ਕਿ ਆਪਾਂ ਅੱਜ ਅਗਰ ਸੱਚਾਈ ਦੀ ਗੱਲ ਕਰੀਏ ਕਿ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਨੇ ਜਾਂ ਉਹ ਜਿਹੜੇ ਯੋਧੇ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਦੇ ਲਈ, ਸਾਡੇ ਸਮਾਜ ਲਈ ਬਹੁਤ ਚੰਗਾ ਕਾਰਜ ਕੀਤਾ ਹੈ, ਉਹਨਾਂ ਦੀ ਵਿਚਾਰਧਾਰਾ ਮੂਹਰੇ ਨਹੀਂ ਆ ਰਹੀ, ਉਹਨਾਂ ਦੀ ਵਿਚਾਰਧਾਰਾ ਆਪਾਂ ਮੂਹਰੇ ਲੈ ਕੇ ਨਹੀਂ ਆ ਪਾ ਰਹੇ। ਤਾਂ ਮੈਂ ਇੱਕ ਵਾਰ ਫੇਰ ਸਾਰੇ ਸਤਿਕਾਰਯੋਗ ਸਾਥੀ ਨੂੰ ਬੇਨਤੀ ਕਰਦਾ, 28 ਸਤੰਬਰ ਦਾ ਦਿਨ ਯਾਦ ਰੱਖਿਓ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿੱਥੇ ਆਪਾਂ ਨਮਨ ਕਰਨਾ, ਜਿਹੜਾ ਜਿੱਥੇ ਬੈਠਾ, ਕਿਉਂਕਿ ਭਗਤ ਸਿੰਘ ਨੇ ਜੋ ਸੋਚ ਰੱਖੀ, ਜੋ ਉਹਨਾਂ ਨੇ ਕੁਰਬਾਨੀ ਦਿੱਤੀ, ਆਪਾਂ ਉਹਦੇ ਦੇਣ ਨਹੀਂ ਦੇ ਸਕਦੇ, ਲੇਕਿਨ ਆਪਾਂ ਛੋਟੇ ਛੋਟੇ ਪ੍ਰਯਾਸ ਕਰਕੇ ਉਸ ਮਹਾਨ ਯੋਧੇ ਨੂੰ ਯਾਦ ਤਾਂ ਕਰ ਸਕਦੇ ਹਾਂ, ਉਹਦੀ ਦੇਣ ਨੂੰ ਨਮਨ ਤਾਂ ਕਰ ਸਕਦੇ ਹਾਂ। ਤਾਂ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਰਾਜਨੀਤਿਕ ਮੰਚਾਂ ਤੋਂ ਉੱਪਰ ਉੱਠ ਕੇ, ਸਮਾਜਿਕ ਧਾਰਮਿਕ ਮੰਚਾਂ ਤੋਂ ਉੱਪਰ ਉੱਠ ਕੇ, ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਉਸ ਦੇਸ਼ ਦੇ ਸਪੂਤ ਨੂੰ, ਉਸ ਐਸੇ ਸਾਡੇ ਯੋਧੇ ਨੂੰ ਜਿਹੜੇ ਕਿ ਸਾਡਾ ਆਈਕਨ ਹੈ ਯੂਥ ਦਾ, ਉਹਦੇ ਜਨਮ ਦਿਵਸ ਤੇ ਆਪਾਂ ਕੋਈ ਨਾ ਕੋਈ ਉਪਰਾਲਾ ਕਰੀਏ ਕਿ ਜਿੱਥੇ ਉਹ ਬੈਠੇ ਨੇ ਉਹਨਾਂ ਨੂੰ ਫਖਰ ਹੋਵੇ ਕਿ ਮੈਂ ਉਸ ਦੇਸ਼ ਦੇ ਲਈ, ਆਜ਼ਾਦੀ ਦੇ ਲਈ, ਸੰਘਰਸ਼ ਲਈ ਆਪਣੀ ਕੁਰਬਾਨੀ ਦਿੱਤੀ ਹੈ, ਕਿ ਜੋ ਉਹਨਾਂ ਦੇ ਜਿਹੜੇ ਬੱਚੇ ਨੇ, ਉੱਥੇ ਜਿਹੜੇ ਨਾਗਰਿਕ ਨੇ, ਉਸ ਮੈਨੂੰ ਯਾਦ ਕਰਦੇ ਨੇ ਔਰ ਮੇਰੇ ਕੀਤੇ ਹੋਏ ਜਿਹੜੇ ਸੰਘਰਸ਼ ਨੇ ਉਹਨਾਂ ਤੇ ਫੁੱਲ ਚੜਾਉਂਦੇ ਨੇ। ਤਾਂ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਹਾਂ ਕਿ ਭੁੱਲ ਨਾ ਜਾਇਓ 28 ਸਤੰਬਰ, ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਵਸ। ਆਪ ਸਭ ਨੂੰ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।